ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ lemon boutik ਤੋਂ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਬਹੁਤ ਹੀ ਸੋਹਣੇ ਪਿਓਰ ਕਾਟਨ ਦੇ ਸੂਟ ਹੈ ਜੀ। ਆਲ ਓਵਰ ਸੂਟ ਹੋਣਗੇ, 5 ਮੀਟਰ ਫੈਬਰਿਕ ਹੋਏਗਾ, ਵਿਦਆਊਟ ਦੁਪੱਟਾ ਰਹਿਣਗੇ ਜੀ। ਪ੍ਰਾਈਸ ਇਹਦਾ ਤੁਹਾਨੂੰ ਆਪਾਂ ਨੀਚੇ ਮੈਂਸ਼ਨ ਕੀਤਾ ਹੋਇਆ, 1299 ਰੁਪਏ, ਫ੍ਰੀ ਸ਼ਿਪਿੰਗ ਹੋਏਗੀ ਆਲ ਓਵਰ ਇੰਡੀਆ। ਤੁਸੀਂ ਕੋਈ ਵੀ ਡਿਜ਼ਾਈਨ ਕਿਸੇ ਵੀ ਪ੍ਰਿੰਟ ਦੇ ਵਿੱਚ ਬੁੱਕ ਕਰ ਸਕਦੇ ਹੋ। ਫੈਬਰਿਕ ਬਹੁਤ ਹੀ ਜ਼ਿਆਦਾ ਫਾਈਨ ਆ, ਕੋਈ ਲਾਈਨਿੰਗ ਦੀ ਇਹਨੂੰ ਨੀਡ ਨਹੀਂ ਹੁੰਦੀ। ਵਿਦਆਊਟ ਲਾਈਨਿੰਗ ਤੁਸੀਂ ਇਹਨੂੰ ਸਟਿਚ ਕਰਵਾ ਸਕਦੇ ਹੋ। ਤੁਸੀਂ ਇਹਦੇ 'ਤੇ ਪੈਚ ਵਰਕ ਕਰਵਾ ਸਕਦੇ ਹੋ ਜਾਂ ਫਿਰ ਲੇਸ ਵਗੈਰਾ ਲਗਾ ਕੇ ਤੁਸੀਂ ਇਹਨੂੰ ਬਹੁਤ ਹੀ ਸੋਹਣੇ ਢੰਗ ਨਾਲ ਡਿਜ਼ਾਈਨ ਕਰਾ ਸਕਦੇ ਹੋ। ਪਹਿਲਾਂ ਵੀ ਆਪਾਂ ਤੁਹਾਡੇ ਲਈ ਇਹ ਸਟਾਕ ਪਾਇਆ ਸੀ, ਬਟ ਉਹਦੇ ਵਿੱਚ ਕੁਝ ਕਸਟਮਰ ਦੇ ਆਰਡਰ ਪੈਂਡਿੰਗ ਰਹਿ ਗਏ ਸੀ ਕਿਉਂਕਿ ਉਸ ਟਾਈਮ ਵੀ ਲਿਮਟਿਡ ਜਿਹਾ ਸਟਾਕ ਸੀ। ਸੋ ਆਪਾਂ ਦੁਬਾਰਾ ਰਿਪੀਟ ਦੇ ਵਿੱਚ ਸਾਰੀ ਕਲੈਕਸ਼ਨ ਲੈ ਕੇ ਆਏ ਹਾਂ। ਸੋ ਹੁਣ ਜਿੰਨਾ ਵੀ ਕਸਟਮਰਾਂ ਦੀ ਡਿਮਾਂਡ ਸੀ, ਉਹ ਆਪਣੇ ਆਰਡਰ ਦੁਬਾਰਾ ਪਲੇਸ ਕਰ ਸਕਦੇ ਆ ਜੀ। ਫੈਬਰਿਕ ਬਹੁਤ ਫਾਈਨ ਹੁੰਦਾ। ਇਹਨਾਂ ਸੂਟਾਂ 'ਚੋਂ ਅਗਰ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਰਿਹਾ, ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਮੇਰੇ ਉੱਪਰ ਦਿੱਤੇ ਨੰਬਰ 'ਤੇ WhatsApp message ਕਰ ਸਕਦੇ ਹੋ ਔਰ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਪੇਮੈਂਟ ਆਪਣੀ ਜੀ ਐਡਵਾਂਸ ਹੋਏਗੀ, ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ। ਤੁਸੀਂ ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਫਿਰ ਬੈਂਕ ਟ੍ਰਾਂਸਫਰ ਕਰ ਸਕਦੇ ਹੋ। ਵਿਦਇਨ ਵੀਕ ਜਾਂ 10 ਡੇਜ਼ ਦੇ ਵਿੱਚ ਤੁਹਾਡਾ ਪਾਰਸਲ ਤੁਹਾਡੇ ਦਿੱਤੇ ਹੋਏ ਐਡਰੈਸ ਦੇ ਉੱਤੇ ਡਿਸਪੈਚ ਹੋ ਜਾਏਗਾ ਔਰ ਤੁਹਾਨੂੰ ਰਿਸੀਵ ਹੋ ਜਾਏਗਾ ਜੀ। ਇਹ ਸਾਰੇ ਪ੍ਰਿੰਟ ਬਹੁਤ ਹੀ ਸੋਹਣੇ ਆ। ਜਲਦੀ ਤੋਂ ਜਲਦੀ ਆਪਣੀ ਬੁਕਿੰਗ ਫਾਈਨਲ ਕਰੋ ਤਾਂ ਕਿ ਟਾਈਮ ਟੂ ਟਾਈਮ ਤੁਹਾਡਾ ਪਾਰਸਲ ਤੁਹਾਨੂੰ ਰਿਸੀਵ ਹੋ ਸਕੇ। ਬਹੁਤ ਹੀ ਸੋਹਣੇ ਢੰਗ ਨਾਲ ਤੁਸੀਂ ਇਹਨਾਂ ਨੂੰ ਡਿਜ਼ਾਈਨ ਵੀ ਕਰਾ ਸਕਦੇ ਹੋ ਜੀ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਨਾਲ। Thank you.